ਦੇਖੋ, ਅ, ਮੈਂ ਪਹਿਲੇ ਤਾਂ ਮੈਂ ਦੇਸ਼ ਦੀ ਫੌਜ ਨਾਲ ਨੇ ਬਹੁਤ ਵੱਡਾ ਬਚਾਅ ਪੰਜਾਬ ਦਾ ਕੀਤਾ ਹੈ। ਤੁਸੀਂ ਜੇ ਆ ਲੜਾਈ ਨੂੰ ਦੇਖੋ, ਜੇ ਸੌ ਡਰੋਨ ਬਾਹਰੋਂ ਆਏ ਆ, ਐਗਜ਼ਾਮਪਲ ਦੇ ਰਿਹਾ, ਸੱਠ ਪਰਸੈਂਟ ਹਮਲਾ ਕੱਲਾ ਪੰਜਾਬ ਸੀ। ਜਿੰਨਾ ਅਟੈਕ ਸੀ ਸਾਰਾ ਪੰਜਾਬ ਤੇ ਸਾਰਾ ਛੇ ਤੇ ਤੇ ਆਪਾਂ ਨੂੰ ਮੈਂ ਮੈਂ ਪਹਿਲੇ ਵੀ ਵਧਾਈ ਦਿੱਤੀ ਸੀ ਪ੍ਰਧਾਨ ਮੰਤਰੀ ਜੀ ਨੂੰ ਤੇ ਮੈਂ ਫੌਜ ਫੌਜ ਨੂੰ ਵੀ ਕਿਹਾ ਸੀ ਕਿ ਤੁਸੀਂ ਜਿਹੜਾ ਸ- ਜਿ- ਜਿਸ ਸਿਸਟਮ ਨਾਲ ਉਹਨਾਂ ਨੇ ਐਤਕੀਂ ਹਮਲੇ ਕੀਤੇ ਆ, ਆ ਤਾਂ ਆਪਣੇ ਕੋਲੇ ਜਿਹੜਾ ਸਿਸਟਮ ਆਪਾਂ ਐਸ ਚਾਰ ਸੌ ਤੇ ਦੂਜੀਆਂ ਡਿਫੈਂਸ ਸਿਸਟਮ ਹੈ, ਉਹ ਆਪਾਂ ਨੂੰ ਨਹੀਂ ਤਾਂ ਤੁਸੀਂ ਦੇਖ ਲਓ ਕਿੱਡਾ ਵੱਡਾ ਨੁਕਸਾਨ ਆਉਂਦਾ ਸੀ ਜੇ ਹਰ ਰੋਜ਼ ਤਿੰਨ ਤਿੰਨ ਸੌ ਡਰੋਨ ਆਉਂਦੇ ਸੀ ਇੱਥੇ ਬੰਬ ਕਰਨ ਵਾਸਤੇ। ਸਾਰਿਆਂ ਨੂੰ ਬਚਾਇਆ। ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਕਿਹਾ, ਪਰ ਮੈਂ ਇੱਕ ਗੱਲ ਮੈਂ ਕਿਉਂਕਿ ਮੈਂ ਆਪ ਬਾਹਰੋਂ ਆਇਆ, ਉਹ ਐਸਜੀਪੀਸੀ ਪ੍ਰਧਾਨ ਉਹ ਦੱਸ ਸਕਦੇ ਕਿਉਂਕਿ ਫਿਜ਼ੀਕਲ, ਪਰ ਮੈਂ ਇੰਨਾ ਕਹਿਣਾ ਚਾਹਣਾ, ਗਵਰਨਮੈਂਟ ਆਫ IndianArmy ਨੂੰ ਮੈਂ ਵਧਾਈ ਦੇਣਾ ਚਾਹਣਾ।
ਪ੍ਰਧਾਨ ਜੀ ਐਸਜੀਪੀਸੀ।
IndianArmy ਨੇ ਪੰਜਾਬ ਨੂੰ ਨਹੀਂ, ਇਕੱਲੇ ਦੇਸ਼ ਨੂੰ ਤਾਂ ਬਚਾਇਆ ਬਚਾਇਆ, ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਣ ਤੋਂ ਪੰਜਾਬੀਆਂ ਨੂੰ ਬਚਾਇਆ। ਜ਼ਰੂਰ ਸਾਡਾ ਅ, ਜਿਹੜੇ ਜਿਹੜੇ ਅਕਾਲੀ ਦਲ ਦੀ ਪਾਲਿਸੀ ਨਾਲ, ਜਿਹੜੇ ਪੰਜਾਬ ਨਾਲ ਪੰਜਾਬ ਦੇ ਹਿੱਤਾਂ ਵਾਸਤੇ ਖੜਨਗੇ। ਦੇਖੋ, ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ, ਇਕੱਲੀ ਪਾਰਟੀ। ਇੱਕ ਪਾਸੇ ਨੈਸ਼ਨਲ ਪਾਰਟੀਆਂ, ਇੱਕ ਪਾਸੇ ਪੰਜਾਬ ਦੀ ਹੈ। ਨੈਸ਼ਨਲ ਪਾਰਟੀਆਂ ਦਾ ਵਤੀਰਾ ਤੁਸੀਂ ਦੇਖ ਲਿਆ। ਪੰਜ ਸਾਲ ਪਹਿਲੇ ਕੈ- ਕੈਪਟਨ ਅਮਰਿੰਦਰ ਕਾਂਗਰਸ ਦੀ ਪਾਰਟੀ ਸੀ, ਇੱਕ ਇੱਟ ਨਹੀਂ ਲੱਗੀ। ਆ ਪੰਜ ਸਾਲ ਤੁਸੀਂ ਝਾੜੂ ਵਾਲੇ ਆਏ ਆ, ਲੁੱਟਣ ਆਏ ਆ।